ਕੀ ਸਥਿਤੀ ਦੇਖੀ?
ਅੱਜ ਫਾਜ਼ਿਲਕਾ 'ਚ ਮੈਂ ਐਮਐਲਏ ਸਾਹਿਬ ਨਾਲ ਰਾਮ ਸਿੰਘ ਭੈਣੀ ਪਿੰਡ ਅਸੀਂ ਗਏ ਸੀ, ਜਿੱਥੇ ਤਕਰੀਬਨ 20 ਪਿੰਡਾਂ ਦੇ ਲੋਕ ਇੱਕ ਜਗ੍ਹਾ ਇਕੱਠੇ ਹੋਏ ਸੀ। ਜੋ ਉਹਨਾਂ ਦੀਆਂ ਮੁਸ਼ਕਲਾਂ ਸੀ, ਉਹ ਵੀ ਸੁਣੀਆਂ ਗਈਆਂ ਔਰ ਜੋ ਸਰਕਾਰ ਕਰਨ ਜਾ ਰਹੀ ਹੈ, ਉਹਦੇ ਬਾਰੇ ਵੀ ਦੱਸਿਆ ਗਿਆ, ਕਿਉਂਕਿ ਇੱਥੇ ਜ਼ਿਆਦਾ ਜਿਹੜੇ ਬਾਰਡਰ ਏਰੀਏ 'ਚ ਪਿੰਡ ਨੇ, ਉਹਨਾਂ ਦੀਆਂ ਪ੍ਰੋਬਲਮ ਇਹ ਹੈ ਕਿ ਕੱਚੀਆਂ ਜ਼ਮੀਨਾਂ ਤੇ ਹੁਣ ਤੱਕ ਕਦੇ ਇਹਨਾਂ ਨੂੰ, ਕਿਉਂਕਿ ਹੜ੍ਹਾਂ ਦੀ ਮਾਰ 'ਚ ਤਾਂ ਇਹ ਆਉਂਦੇ ਹੀ ਰਹੇ ਆ, ਪਰ ਮੁਆਵਜ਼ਾ ਕਦੇ ਨਹੀਂ ਦਿੱਤਾ ਜਾਂਦਾ, ਇਹੀ ਕਾਰਨ ਸੀ। ਸੋ ਇਸ ਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਾਸ ਤੌਰ ਤੇ ਅਨਾਉਂਸ ਕੀਤਾ ਵੀ ਅਸੀਂ ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਵੀ ਮੁਆਵਜ਼ਾ ਦੇਵਾਂਗੇ ਔਰ ਜੋ ਜ਼ਿਲ੍ਹਾ ਪ੍ਰਸ਼ਾਸਨ, ਐਸਡੀਐਮ ਸਾਹਿਬ ਮੇਰੇ ਨਾਲ ਨੇ, ਸਾਰਾ ਇਹਨਾਂ ਨੇ ਪ੍ਰੋਸੈਸ ਜੋ ਕਾਰਵਾਈ ਹੈ ਥੱਲੇ ਉਹ ਸ਼ੁਰੂ ਕਰਵਾ ਦਿੱਤੀ ਹੈ ਤੇ ਅਸੀਂ ਲਗਾਤਾਰ ਲੋਕਾਂ ਦੇ ਸੰਪਰਕ 'ਚ ਹਾਂ, ਜਿੱਥੇ ਕਿਤੇ ਵੀ ਰਾਹਤ ਪਹੁੰਚਾਉਣ ਦੀ ਲੋੜ ਹੈ ਉਹ ਪਹੁੰਚਾ ਰਹੇ ਹਾਂ। ਮੈਂ ਆਪਣੇ ਵੱਲੋਂ ਵੀ 2 ਲੱਖ ਰੁਪਈਆ ਇੱਥੇ ਦਿੱਤਾ ਤਾਂ ਕਿ ਜਿੱਥੇ ਵੀ ਕੋਈ ਐਮਰਜੈਂਸੀ ਕਈ ਵਾਰੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਉਹ ਅਸੀਂ ਦੇ ਸਕਦੇ ਹਾਂ। ਸੋ ਆਪਣੇ ਲੋਕਾਂ ਦੇ ਨਾਲ ਆ, ਜਿੱਥੇ ਵੀ ਲੱਗੂਗਾ ਕਿ ਇਹ ਇੱਥੇ ਕੋਈ ਜ਼ਰੂਰੀ ਜਾਂ ਐਮਰਜੈਂਸੀ ਕੋਈ ਐਕਸ਼ਨ ਧਿਆਨ ਚ ਲਿਆਉਣ ਦੀ ਲੋੜ ਹੈ ਤਾਂ ਉਹ ਵੀ ਕਰਾਂਗੇ। ਬਾਕੀ ਰਾਹਤ ਸਮੱਗਰੀ ਜਿਹੜੀ ਹੈ ਉਹ ਪਹਿਲਾਂ ਹੀ ਪਹੁੰਚ ਚੁੱਕੀ ਹੈ, ਮੈਡੀਕਲ ਕੈਂਪਸ ਵਗੈਰਾ ਸਾਰਾ ਕੁਝ ਲਗਵਾਇਆ ਜਾ ਰਿਹਾ। ਸੋ ਪੂਰੀ ਤਰ੍ਹਾਂ ਨਾਲ ਸਰਕਾਰ ਆਪਣੇ ਲੋਕਾਂ ਦੇ ਨਾਲ ਖੜੀ ਹੈ।
ਮੈਮ, ਇੱਕ ਗਰਦੌਰੀ ਅੱਜ ਤੋਂ ਸ਼ੁਰੂ ਹੋਈ ਹੈ, ਉਹਦਾ ਵੀ ਪਲੀਜ਼।
ਸ਼ੁਰੂ ਹੋ ਗਿਆ।
ਮੈਮ, ਆਪਾਂ ਪਟਵਾਰੀ ਲਗਾ ਦਿੱਤੇ, ਜਿੱਥੋਂ ਚਲੇ ਜਾਣਗੇ, ਫੀਲਡਸ ਜਾ ਰਹੇ ਨੇ ਮੈਮ।
ਜੋ ਮੁਆਵਜ਼ਾ ਦਿੱਤਾ ਜਾਣਾ ਸਾਡੇ ਕਿਸਾਨ ਭਰਾਵਾਂ ਨੂੰ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਮੈਂ ਵੀ ਦੇਖ ਕੇ ਆਈ ਹਾਂ, ਕਈ ਥਾਵਾਂ ਤੇ ਸੜਕਾਂ ਦੇ ਕਨੈਕਸ਼ਨ ਵੀ, ਆਹ ਸੜਕ ਦਾ ਬਿਲਕੁਲ ਪੂਰੀ ਤਰ੍ਹਾਂ ਟੁੱਟ ਗਿਆ। ਸੋ ਉਹ ਵੀ ਕਿਉਂਕਿ ਐਮਐਲਏ ਸਾਹਿਬ ਵੀ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੇ ਹੋਏ ਨੇ, ਐਸਡੀਓ ਸਾਹਿਬ ਨੂੰ ਕਹਿ ਕੇ ਜਿਹੜਾ ਕੰਮ ਹੈ ਉਹ ਸ਼ੁਰੂ ਕਰਵਾਇਆ ਜਾ ਚੁੱਕਿਆ ਔਰ ਜਲਦੀ ਇਹਨੂੰ ਕੰਪਲੀਟ ਕਰਾਂਗੇ। ਇਸੇ ਤਰ੍ਹਾਂ ਗਰਦੌਰੀ ਲਈ ਵੀ, ਗਰਦੌਰੀ ਵੀ ਸ਼ੁਰੂ ਕਰਵਾ ਦਿੱਤੀ ਗਈ ਹੈ। ਸੋ ਕਾਹਲੀ ਜ਼ਰੂਰ ਹੁੰਦੀ ਹੈ ਲੋਕਾਂ ਦੇ ਮਨ 'ਚ, ਪਰ ਕਈ ਪ੍ਰੋਸੈਸ ਇਹੋ ਜਿਹੇ ਹੁੰਦੇ ਆ ਜਿਹੜੇ ਕੁਝ ਟਾਈਮ ਤੇ ਸ਼ੁਰੂ ਕਰਨੇ ਹੁੰਦੇ ਆ। ਅਸੀਂ ਕਰਾਂਗੇ, ਸਾਰਾ ਕੁਝ ਕਰਾਂਗੇ ਆਪਣੇ ਭੈਣ ਭਰਾਵਾਂ ਦੀ ਮਦਦ ਲਈ।